ਇਹ ਸਾਰੇ, ਪਹਿਲੇ ਤੇ ਮੈਂ ਇਹ ਪਰਿਵਾਰਾਂ ਦੇ ਹਾਲਾਤ ਇੱਥੇ ਦੇਖ ਕੇ, ਇੱਥੇ ਰਸ਼ੀਦ ਜੀ ਹੋਣ, ਇੱਥੇ ਬਸ਼ੀਰ ਹੋਣ, ਇੱਥੇ ਰਾਮ ਸਿੰਘ ਹੋਏ, ਕਰਨ ਦੇਵ ਹੋਏ, ਕੁਮਾਰ ਹੋਏ, ਕੋਈ ਇੱਥੇ ਇਸ ਮੁਸ਼ਕਿਲ ਦੀ ਘੜੀ ਵਿੱਚ ਸਾਰੇ ਘਰਾਂ ਵਿੱਚ ਬੜੀ ਮੁਸ਼ਕਿਲ ਨਾਲ ਸਾਂਸ ਲੈ ਰਹੇ ਨੇ। ਘਰ ਕਦੋਂ ਗਿਰ ਜਾਏ, ਕੋਈ ਭਰੋਸਾ ਨਹੀਂ ਹੈ। ਮੇਰੇ ਵਾਸਤੇ ਸਾਰੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਸਵਰਨ ਸਲਾਰੀਆ ਔਰ ਸਵਰਨ ਸਲਾਰੀਆ ਚੇਅਰਮੈਨ ਪੰਜਾਬ ਸਟੇਟ ਰਾਜਪੂਤ ਕਲਿਆਣ ਦੇ ਚੇਅਰਮੈਨ ਨੇ। ਬਟ ਸਾਡੇ ਰਾਜਪੂਤਾਂ ਦਾ ਵੀ ਇੱਕ ਹਿਸਟਰੀ ਰਹੀ ਹੈ ਕਿ ਜਦੋਂ ਵੀ ਕੋਈ ਜ਼ਰੂਰਤਮੰਦ, ਕਿਤੇ ਵੀ ਜ਼ਰੂਰਤ ਪੈਂਦੀ ਹੈ, ਸਾਰੀਆਂ ਚੀਜ਼ਾਂ ਛੱਡ ਕੇ ਪਹਿਲੇ ਉਹਨਾਂ ਦੀ ਮਦਦ ਕਰੋ। ਅੱਜ ਉਹੀ ਮੌਕਾ ਹੈ। ਕੋਈ ਪਰਿਵਾਰ, ਕੋਈ ਕਾਸਟ, ਕੁਝ ਨਹੀਂ ਦੇਖਿਆ ਗਿਆ, ਸਿਰਫ ਇੱਕ ਚੀਜ਼ ਦੇਖੀ ਗਈ ਹੈ ਕਿ ਜ਼ਰੂਰਤਮੰਦ ਕੌਣ ਹੈ, ਘਰ ਕਿਹਦੇ ਗਿਰ ਗਏ ਨੇ। ਕੱਚੇ ਘਰ 77 ਸਾਲ ਹੋ ਗਏ, ਇਹ ਆਜ਼ਾਦੀ ਦੇ ਪਹਿਲੇ ਵੀ ਇੱਥੇ ਹੀ ਰਹਿੰਦੇ ਸੀਗੇ ਔਰ ਅੱਜ ਵੀ ਇੱਥੇ ਰਹਿ ਰਹੇ ਨੇ। ਇਹਨਾਂ ਦੇ ਘਰਾਂ 'ਚ ਪਾਣੀ ਨਹੀਂ ਹੈ, ਇਹਨਾਂ ਦੇ ਘਰ 'ਚ ਬਾਕੀ ਕੋਈ ਫੈਸਿਲਿਟੀ ਨਹੀਂ ਹੈ ਔਰ ਪੰਜਾਂ ਪਰਿਵਾਰਾਂ ਦੇ ਕੱਚੇ ਘਰ ਨੇ। ਤੁਸੀਂ ਸਾਰਿਆਂ ਨੇ ਦੇਖਿਆ, ਪਰਿਵਾਰਾਂ ਨੇ ਕੀ ਬੋਲਿਆ, ਰਾਤ ਨੂੰ ਅਸੀਂ ਚਾਰਪਾਈ ਤੇ ਸੌ ਨਹੀਂ ਸਕਦੇ, ਆਪਾਂ ਰਾਤ ਨੂੰ ਰਾਤ ਬੈਠ ਕੇ ਕੱਢਦੇ ਹਾਂ। ਔਰ ਅਸੀਂ ਆਪਣੀ ਅੱਖਾਂ ਨਾਲ ਦੇਖ ਲਿਆ, ਉਹਨਾਂ ਦੇ ਬੱਚੇ ਬਗੈਰ ਚੱਪਲਾਂ ਦੇ, ਬਗੈਰ ਕੱਪੜਿਆਂ ਦੇ ਫਿਰ ਰਹੇ ਹੈ। ਇਹ ਕਿਹੜੀ ਜ਼ਿੰਦਗੀ ਜੀ ਰਹੇ ਆ, ਕਿਹੜੇ ਹਿੰਦੁਸਤਾਨ 'ਚ ਅਸੀਂ ਜੀ ਰਹੇ ਹਾਂ? ਮੈਂ ਸਾਡੇ ਸਰਕਾਰ ਦੀ ਤਰਫੋਂ ਵੀ ਇਹਨਾਂ ਪਰਿਵਾਰਾਂ ਵਾਸਤੇ ਜਿੰਨੀ ਕੁ ਮਦਦ ਹੋ ਜਾਏ, ਇਹਨਾਂ ਦੇ ਇਲਾਵਾ ਵੀ ਇਸ ਹਲਕੇ 'ਚ ਜਿਹਦੀ ਵੀ ਕੋਈ ਜ਼ਰੂਰਤ ਹੋਏਗੀ, ਉਹ ਪੂਰੀ ਕਰਾਂਗੇ। ਧੰਨਵਾਦ।
ਅਸੀਂ ਬੜੇ ਲੰਬੇ ਸਮੇਂ ਤੋਂ ਇਹਨਾਂ ਚੀਜ਼ਾਂ ਨੂੰ ਦੇਖਦੇ ਆ ਰਹੇ ਹਾਂ। ਮੈਂ ਖੁਦ ਆਪਣੀ ਪੰਚਾਇਤ ਦੇ ਵਿੱਚ ਸਰਪੰਚ ਦੀ ਜ਼ਿੰਮੇਵਾਰੀ ਤੇ ਹਾਂ। ਇਹ ਜਿਹੜੇ ਪਰਿਵਾਰ ਘਰ ਤੋਂ ਬਾਹਰ ਵੀ ਆਵਾਜ਼ ਨਹੀਂ ਪਹੁੰਚਾ ਪਾਉਂਦੇ ਨਾ, ਉਹਨਾਂ ਪਰਿਵਾਰਾਂ ਦਾ ਕੰਮ ਹੋਇਆ। ਇਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ ਜੀ। ਐਕਸ਼ਨ ਮੋਡ ਦੇ ਵਿੱਚ ਕੰਮ ਕਰਨ ਵਾਲੇ ਇਹ ਬੰਦੇ ਨੂੰ ਹੀ ਪ੍ਰਸ਼ਾਸਨਿਕ ਪੋਸਟਾਂ ਤੇ ਆਉਣਾ ਚਾਹੀਦਾ ਹੈ। ਸਲਾਰੀਆ ਸਾਹਿਬ ਦਾ ਜੋ ਕੰਮ, ਜਿਸ ਤਰੀਕੇ ਨਾਲ ਕੰਮ ਕਰਨ ਦੀ ਨੀਤੀ ਹੈ, ਉਹ ਵਾਅਦਿਆਂ ਦਾ ਬਲਬਲਾ ਨਹੀਂ ਹੈ, ਉਹ ਕੰਮਾਂ ਦੀ ਇੱਕ ਲਗਾਤਾਰ ਰਫ਼ਤਾਰ ਵਧਦੀ ਜਾ ਰਹੀ ਹੈ। ਜਿੱਥੇ ਜਿੱਥੇ ਜਾਂਦੇ ਆ, ਕੰਮ ਦੇਖ ਕੇ ਉਹਨੂੰ ਭੁੱਲਦੇ ਨਹੀਂ ਹੈ। ਇਹੋ ਜਿਹੇ ਲੀਡਰ ਦੀ ਨਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮਾਨ ਸਰਕਾਰ ਨੇ ਵੀ ਇੱਕ ਹੀਰਾ ਚੁਣ ਕੇ ਲਿਆਂਦਾ ਹੈ ਜੀ, ਜਿਹੜਾ ਲੋਕਾਂ ਦੀਆਂ ਮੁਸੀਬਤਾਂ ਨੂੰ ਪ੍ਰਸ਼ਾਸਨ ਦੇ ਅੱਗੇ ਬੜੇ ਸਟੀਕ ਢੰਗ ਨਾਲ ਰੱਖਦਾ ਹੈ ਔਰ ਸਟੀਕ ਢੰਗ ਨਾਲ ਉਹਨੂੰ ਐਕਸ਼ਨ ਮੋਡ ਦੇ ਵਿੱਚ ਲਿਆ ਕੇ ਪ੍ਰਸ਼ਾਸਨ ਤੋਂ ਕੰਮ ਕਰਵਾਉਂਦੇ ਨੇ। ਅੱਜ ਸਲਾਰੀਆ ਸਾਹਿਬ ਨੇ ਜਦੋਂ ਪਰਸੋਂ ਗੇੜਾ ਇੱਧਰ ਲਾਇਆ ਸੀ, ਮੈਂ ਵੀ ਨਾਲ ਸੀ, ਉਦੋਂ ਅਚਨਚੇਤ ਮਾਤਾ ਜੀ ਰਸਤੇ 'ਚ ਮਿਲੇ, ਉਹਨਾਂ ਨੇ ਆਪਣੀ ਮੁਸੀਬਤ ਦੱਸੀ ਆ। 10 ਮਿੰਟ ਸਿਰਫ ਇੱਥੇ ਵਿਜ਼ਿਟ ਕੀਤੀ ਆ ਔਰ ਤਿੰਨਾਂ ਦਿਨਾਂ ਦੇ ਵਿੱਚ 10 ਲੱਖ ਰੁਪਈਆ ਅੱਜ ਆਪਣੀ ਨੇਕ ਕਮਾਈ ਦੇ ਵਿੱਚੋਂ, ਖੁਦ ਆਪਣੀ ਜੇਬ ਦੇ ਵਿੱਚੋਂ ਲੋਕਾਂ ਦੀ ਮਦਦ ਕਰਨ ਵਾਸਤੇ ਬਿਨਾਂ ਕਿਸੇ ਦੀ ਸਿਫਾਰਿਸ਼ ਤੋਂ ਇੱਥੇ ਖੁਦ ਆਏ ਨੇ, ਆਪਣੇ ਦਿਲ ਦੀ ਆਵਾਜ਼ ਸੁਣ ਕੇ ਆਏ ਨੇ। ਸੋ ਐਸੇ ਲੀਡਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸਮਾਜ ਨੂੰ। ਲੀਡਰ ਉਹ ਹੋਣਾ ਚਾਹੀਦਾ ਹੈ ਜਿਹੜਾ ਲੋਕਾਂ ਦੀ ਨਬਜ਼ ਨੂੰ ਪਛਾਣੇ, ਉਹਨਾਂ ਦੇ ਦੁੱਖ ਦਰਦ ਨੂੰ ਪਹਿਚਾਨੇ, ਉਹਨਾਂ ਦੀ ਜ਼ਰੂਰਤ ਨੂੰ ਪਹਿਚਾਨੇ। ਇਹਨਾਂ ਦੀ ਆਵਾਜ਼ ਪਿਛਲੇ ਕਾਫੀ ਸਮੇਂ ਤੋਂ ਦੱਬੀ ਜਾ ਰਹੀ ਸੀ।
ਸਰਕਾਰਾਂ ਐਸੀਆਂ ਨਿਕੰਮੀਆਂ ਸੀ, ਪ੍ਰਸ਼ਾਸਨ ਵੀ ਆਪਣੀ ਜਗ੍ਹਾ ਤੇ ਨਿਊਟਰਲ ਹੋ ਕੇ ਚੱਲੇ ਦਾ ਸੀ। ਸੋ ਹੁਣ ਗੇਅਰ ਅਪ ਹੋ ਗਿਆ ਪਿਆ ਪਠਾਨਕੋਟ, ਚੰਗੇ ਲੀਡਰਾਂ ਦੀ ਅਗਵਾਈ ਦੇ ਵਿੱਚ ਕੰਮ ਚੱਲ ਰਿਹਾ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਧਾਰ ਬਲਾਕ ਦੀ ਤਰੱਕੀ ਬੁਲੰਦੀਆਂ ਦੇ ਵਿੱਚ ਹੋਏਗੀ। ਇਹਨੂੰ ਸਾਡੇ ਲੋਕਾਂ ਨੂੰ ਅੱਜ ਤੱਕ ਪੂਰੇ ਪੰਜਾਬ ਦੇ ਵਿੱਚ ਇਸ ਧਾਰ ਬਲਾਕ ਦਾ ਨਾਮ ਬੜੇ ਘੱਟ ਲੋਕੀ ਜਾਣਦੇ ਨੇ, ਬੜੇ ਘੱਟ ਲੋਕੀ ਜਾਣਦੇ ਨੇ। ਸੋ ਇਹ ਬਿਊਟੀ ਹੈ ਪੂਰੇ ਪੰਜਾਬ ਦੀ। ਅਗਰ ਪੰਜਾਬ ਦੇ ਵਿੱਚ ਅਗਰ ਕਿਸੇ ਨੇ ਨੇਚਰ ਦੀ ਬਿਊਟੀ ਦਾ ਇੰਜੋਏ ਕਰਨਾ ਹੈ, ਤਾਂ ਧਾਰ ਬਲਾਕ ਹੈ, ਲੇਕਿਨ ਲੋਕਾਂ ਨੂੰ ਇੱਥੇ ਉਹ ਅਹਿਮੀਅਤ ਨਹੀਂ ਮਿਲਦੀ ਜੋ ਮਿਲਣੀ ਚਾਹੀਦੀ ਹੈ। ਸੋ ਸਲਾਰੀਆ ਸਾਹਿਬ ਦੇ ਆਉਣ ਨਾਲ ਸਾਰੇ ਧਾਰ ਬਲਾਕ ਨੂੰ, ਸਾਰੇ ਪਠਾਨਕੋਟ ਨੂੰ ਇੱਕ ਉਮੀਦ ਜਾਗੀ ਹੈ ਕਿ ਇਸ ਇਲਾਕੇ ਦਾ ਵੀ ਨਾਮ ਜਿਹੜਾ ਪੰਜਾਬ ਦੇ ਵਿੱਚ ਗੂੰਜੇਗਾ ਔਰ ਇਹ ਇਲਾਕਾ ਵੀ ਵਿਕਾਸ ਦੀ ਰਾਹ ਦੇ ਉੱਤੇ ਤੁਰ ਕੇ ਆਪਣਾ ਕਾਮਯਾਬ ਹੋਏਗਾ।
ਹੰਸਰਾਜ ਵਿੱਕੀ, ਸਰਪੰਚ ਬਰਿਕਲੀ ਤੋਂ। ਅੱਜ ਪਿੰਡ ਦਰੰਗਖੜ ਦੇ ਵਿੱਚ ਸਲਾਰੀਆ ਸਾਹਿਬ ਦੇ ਛੋਟੇ ਜਿਹੇ ਮੈਸੇਜ ਤੇ ਅਸੀਂ ਆਏ ਹਾਂ। ਇੱਥੇ ਸਲਾਰੀਆ ਸਾਹਿਬ ਦੇ ਆਉਣ ਤੇ ਸਾਡੇ ਜਿਹੜੇ ਪਿੰਡ ਦੇ ਲੋਕੀ ਗਰੀਬ ਸੀਗੇ, ਇਹਨਾਂ ਨੇ ਕੋਈ 3 ਦਿਨ ਪਹਿਲਾਂ ਦੌਰਾ ਕੀਤਾ ਸੀਗਾ। ਇਹਨਾਂ ਦੇ ਘਰਾਂ ਆ ਕੇ ਇਹਨਾਂ ਨੇ ਦੇਖਿਆ ਸਾਹਿਬ ਨੇ ਕਿ ਬਹੁਤ ਹੀ ਬੜੀ ਮੁਸ਼ਕਲ ਨਾਲ ਰਹਿ ਰਹੇ ਨੇ ਵਿਚਾਰੇ, ਦਿਨ ਔਰ ਰਾਤ ਬੜੀ ਮੁਸ਼ਕਲ ਨਾਲ ਕੱਟ ਰਹੇ ਨੇ। ਅੱਜ ਉਹਨਾਂ ਨੇ ਆਪਣੀ ਹੀ ਜੇਬ ਦੇ ਵਿੱਚੋਂ, ਆਪਣੇ ਘਰ ਦੇ ਖਜ਼ਾਨੇ ਵਿੱਚੋਂ ਕੱਢ ਕੇ 10 ਲੱਖ ਰੁਪਏ ਦੇ ਚੈੱਕ ਜਿਹੜੇ ਆ ਸਾਡੇ ਗਰੀਬ ਲੋਕਾਂ ਨੂੰ ਦਿੱਤੇ ਆ। ਅੱਜ ਸਾਡੇ ਲੋਕੀ ਜਿਹੜੇ ਆ ਬੜੀ ਖੁਸ਼ੀ ਦਾ ਆਨੰਦ ਮਾਣੇ ਕਰਦੇ ਔਰ ਸਲਾਰੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਨੇ, ਦਿਲੋਂ ਧੰਨਵਾਦ ਕਰ ਰਹੇ ਆ। ਅਸੀਂ ਸਲਾਰੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੜ੍ਹਦੀ ਕਲਾ ਚ ਰਹਿਣ, ਚੜ੍ਹਦੇ ਹੀ ਰਹਿਣ ਤੇ ਸਾਡੇ ਲੋਕਾਂ ਦਾ ਆਸ਼ੀਰਵਾਦ ਸਾਨੂੰ ਦੇਈ ਰੱਖਣ।
ਸਲਾਰੀਆ।